ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। 4 ਤਰੀਕ ਤੇ ਸਮਾਂ ਹੋ ਗਿਆ ਜੀ 4:40 ਮਿੰਟ ਦਾ ਜੀ। ਤੇ ਨੌਜਵਾਨਾਂ ਵੱਲੋਂ ਪਿੰਡ ਦੇ ਸਹਿਯੋਗ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਇੱਥੇ ਜਿਹੜਾ ਜੀ ਚਾਹ ਪਕੌੜੇ ਤੇ ਪ੍ਰਸ਼ਾਦੇ ਦਾ ਲੰਗਰ ਲਗਾਇਆ ਜਾਂਦਾ ਜੀ। ਤੇ ਬਾਈ ਹੁਣੀ ਪਹੁੰਚ ਚੁੱਕੇ ਸੀ ਮੇਰੇ ਆਉਣ ਤੋਂ ਵੀ ਪਹਿਲਾਂ, ਤੇ ਚਾਹ ਦੀ ਸੇਵਾ ਇਹਨਾਂ ਨੇ ਆਉਂਦਿਆਂ ਨੇ ਲੈ ਲਈ। ਤੇ ਆਪਾਂ ਫਿਲਹਾਲ ਮੁੰਡਿਆਂ ਨੂੰ ਡਿਸਟਰਬ ਨਹੀਂ ਕਰਨਾ, ਤੇ ਰਾਤ ਉਹ ਇੱਥੇ ਰਹੇ ਆ, ਲੇਟ ਸੁੱਤੇ ਹੋਣੇ ਆਪਣੇ ਤੋਂ ਵੀ। ਆਪਾਂ 12:30 ਚਲੇ ਗਏ ਸੀਗੇ। ਜੋਗੇ ਭਾਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਜੀ।
ਇਹ ਵੀ आप क्या कर रहे हो यहाँ? ਚਿੱਕੜ मत कर देना भैया। ਚਾਹ ਪਕੌੜੇ ਹੋ ਗਏ ਕਹਿੰਦੇ ਰੈਡੀ, ਤੇ ਚੱਲੇ ਆ ਗੁਰਦੁਆਰਾ ਸਾਹਿਬ ਲੈ ਕੇ। ਦੋਸਤੋ, ਗੁਰਦੁਆਰਾ ਸਾਹਿਬ ਵਿਖੇ ਹੋ ਗਈ ਹੈ ਜੀ ਸਮਾਪਤੀ। ਆਪਾਂ ਪਾਰਕ ਦੇ ਵਿੱਚ ਜਾ ਕੇ ਤੇ ਉੱਥੇ ਹੁਣ ਪੂਰਾ ਦਿਨ ਸੇਵਾਵਾਂ ਲਗਾਤਾਰ ਦੇਵਾਂਗੇ ਤੇ ਕੁਛ।
ਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸੰਬੰਧ ਵਿੱਚ ਇਹ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਲੰਗਰ ਲਗਾਇਆ ਗਿਆ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਚੱਲ ਰਿਹਾ ਹੈ ਵਧੀਆ। ਗਰਮ ਚਾਹ ਪਕੌੜੇ ਛਕ ਕੇ ਵੀਰ ਦੀ ਗੱਡੀ ਲਾਓ ਸਾਈਡ ਤੇ, ਲੰਗਰ ਛਕੋ ਬੈਠ ਕੇ। ਪਕੌੜੇ ਛਕ ਕੇ ਵਾਹਿਗੁਰੂ ਜੀ।
ਇਹ ਕੱਚ ਪਾਉਣੇ ਆ?
ਮਿਕਸ ਸਬਜ਼ੀ। ਫਿਲਹਾਲ ਤੇ ਮਿਕਸ ਸਬਜ਼ੀ ਹੈ, ਬਾਕੀ ਤੁਹਾਡੇ ਪਤਾ ਨਹੀਂ ਕਿਆ, ਜੇ ਤੁਸੀਂ ਪਹਿਲਾਂ
ਕੋਈ ਪਤਾ ਨਹੀਂ ਕਿੱਚ ਪਵਾ ਦੇਣਾ।
ਨਹੀਂ, ਨਹੀਂ। ਉਹ ਚੱਲ। ਆ ਦੇ। ਇੰਨਾ ਕੰਮ ਹੀਗਾ। ਓਏ, ਉਹ ਪਾਸੇ ਹੋਇਆ ਭਰਾਵਾ। ਉਹ ਸੰਨਿਆਸ ਲੈ ਲਾ ਤੂੰ ਹੁਣ।
ਤੇਰੇ ਸਾਹਮਣੇ ਖੋਲਣੀ ਆ। ਉਹ ਨਹੀਂ, ਇੱਥੇ ਖੋਲੋ। ਕੈਮਰੇ ਵਾਲਾ ਸੀ।
ਦੋਸਤੋ, ਸ਼ਾਮ 6 ਵਜੇ ਦਾ, 6:15 ਵਜੇ ਦਾ ਸਮਾਂ ਜੀ, ਤੇ ਬਰਸਾਤਾਂ ਕਹਿੰਦੇ ਹੋ ਗਈਆਂ ਸ਼ੁਰੂ, ਤੇ ਟੈਂਟ ਥੱਲੇ ਲੰਗਰ ਫੇਰ ਵੀ ਅਜੇ ਚੱਲ ਰਿਹਾ, ਤੇ ਹਲਕੀ ਹਲਕੀ ਵਾਛੜ ਬੂੰਦਾਬਾਂਦੀ ਚੱਲੀ ਜਾ ਰਹੀ ਆ। ਪਵਨ ਭਾਜੀ ਹੁਣਾਂ ਦਾ ਸਵੇਰ ਦਾ 4 ਵਜੇ ਦਾ ਅੱਜ ਮੈਨੂੰ ਵਾਅਦਾ ਕੀਤਾ ਸੀ ਰਾਤੀ ਇਹਨਾਂ ਨੇ, ਤੇ ਪਰ ਇਹ ਸ਼ਾਮੀ 4 ਵਜੇ ਹਾਜ਼ਰ ਹੋਏ ਅੱਜ।
ਇਹ ਰੋਜ਼ ਇਹ ਕੰਮ ਕਰਦਾ ਹੈ।
ਕਿਹੜਾ?
ਆਹ ਬੰਦਾ ਫੜਿਆ ਵਾ।
ਉਹ ਵਿਚਾਰੇ।
ਓਏ ਜਾਵਾ। ਤੇ ਦੇਖ ਰਹੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਤੋਂ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੇ ਆਪਾਂ ਵੀਡੀਓ ਦੀ ਜਿਹੜੀ ਸਮਾਪਤੀ ਹੈ ਜੈਕਾਰੇ ਨਾਲ ਕਰਾਂਗੇ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ 4 ਤਰੀਕ ਤੇ ਸਮਾਂ ਹੋ ਗਿਆ ਜੀ ਸਵੇਰੇ 4:40 ਮਿੰਟ ਦਾ ਜੀ। ਤੇ ਪਹੁੰਚ ਗਏ ਹਾਂ ਜੀ ਪਾਰਕ ਦੇ ਵਿੱਚ, ਜਿੱਥੇ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸਬੰਧ ਵਿੱਚ ਇੱਥੇ ਨੌਜਵਾਨਾਂ ਵੱਲੋਂ ਪਿੰਡ ਦੇ ਸਹਿਯੋਗ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਇੱਥੇ ਜਿਹੜਾ ਜੀ ਚਾਹ ਪਕੌੜੇ ਤੇ ਪ੍ਰਸ਼ਾਦੇ ਦਾ ਲੰਗਰ ਲਗਾਇਆ ਜਾਂਦਾ ਜੀ। ਤੇ ਹੁਣ ਪਹੁੰਚੇ ਹਾਂ, ਸਵੇਰ ਦਾ ਟਾਈਮ ਆ ਜੀ। ਤੇ ਪਿਛਲੇ ਕੁਝ ਦਿਨਾਂ ਤੋਂ ਸਾਡੇ ਪਿੰਡ ਦੀਆਂ ਬੀਬੀਆਂ ਭੈਣਾਂ ਤੇ ਗੁਰਦੁਆਰਾ ਸਾਹਿਬ ਵਿਖੇ ਰੋਜ਼ਾਨਾ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀਆਂ ਨੇ ਤੇ ਸਮਾਪਤੀ ਉਹਨਾਂ ਨੇ ਲਗਭਗ ਕਰ ਦੇਣੀ ਹੈ ਜੀ 5:30 ਵਜੇ। ਤੇ ਅਸੀਂ ਮਤਲਬ ਆਏ ਸੀਗੇ ਵੀ ਦੂਸਰਾ ਵੀ ਜਦੋਂ ਸਾਡੀਆਂ ਭੈਣਾਂ ਪਾਠ ਸਮਾਪਤ ਕਰਨਗੀਆਂ ਤੇ ਅਸੀਂ ਉਹਨਾਂ ਵਾਸਤੇ ਚਾਹ ਪਕੌੜਿਆਂ ਦਾ ਲੰਗਰ ਜਿਹੜਾ ਇੱਥੋਂ ਤਿਆਰ ਕਰਕੇ ਗੁਰਦੁਆਰਾ ਸਾਹਿਬ ਲੈ ਕੇ ਜਾਵਾਂਗੇ। ਤੇ ਉਸ ਤੋਂ ਬਾਅਦ ਜੀ ਇੱਥੇ ਫਿਰ ਪਾਰਕ ਵਿੱਚ 7 ਵਜੇ ਤੋਂ ਲਗਭਗ ਲੰਗਰ ਸਟਾਰਟ ਹੋ ਜਾਣਗੇ ਚਾਹ ਪਕੌੜਿਆਂ ਦੇ। 12-1 ਵਜੇ ਤੋਂ ਫਿਰ ਪ੍ਰਸ਼ਾਦੇ ਦੇ ਲੰਗਰ ਸਟਾਰਟ ਹੋ ਜਾਣਗੇ, ਜਿਹੜੇ ਕਿ ਰਾਤ ਨੂੰ ਲਗਾਤਾਰ 9-10 ਵਜੇ ਤੱਕ ਚੱਲਣਗੇ। ਤੇ ਮੇਰਾ ਸਾਥੀ ਬਾਈ ਰਿੰਕੂ ਆਇਆ ਹੈ ਨਾਲ, ਤੇ ਉਹਦੇ ਨਾਲ ਵੀ ਆਪਾਂ ਮਿਲਾਉਂਦੇ ਆ ਜੀ। ਤੇ ਫਿਲਹਾਲ ਨੌਜਵਾਨ ਜਿਹੜੇ ਮੁੰਡੇ ਰਾਤ ਡਿਊਟੀ ਤੇ ਸੀ, ਉਹ ਸੁੱਤੇ ਹੋਏ ਆ ਜੀ। ਤੇ ਅਸੀਂ ਵੀ ਇੱਥੋਂ ਲਗਭਗ 12:30 ਵਜੇ ਇੱਥੋਂ ਗਏ ਸੀਗੇ। ਰਿੰਕੂ ਭਾਜੀ, ਸਤਿ ਸ੍ਰੀ ਅਕਾਲ। ਤੇ ਬਾਈ ਹੁਣੀ ਪਹੁੰਚ ਚੁੱਕੇ ਸੀ ਮੇਰੇ ਆਉਣ ਤੋਂ ਵੀ ਪਹਿਲਾਂ, ਤੇ ਚਾਹ ਦੀ ਸੇਵਾ ਇਹਨਾਂ ਨੇ ਆਉਂਦਿਆਂ ਨੇ ਲੈ ਲਈ, ਤੇ ਆਪਾਂ ਇਹਨਾਂ ਦਾ ਸਾਥ ਦੇਵਾਂਗੇ। ਤੇ ਆਪਾਂ ਫਿਲਹਾਲ ਮੁੰਡਿਆਂ ਨੂੰ ਡਿਸਟਰਬ ਨਹੀਂ ਕਰਨਾ।
ਬਿਲਕੁਲ, ਬਿਲਕੁਲ।
ਤੇ ਕਿਉਂਕਿ ਰਾਤ ਉਹ ਇੱਥੇ ਰਹੇ ਆ, ਲੇਟ ਸੁੱਤੇ ਹੋਣੇ ਆਪਣੇ ਤੋਂ ਵੀ, ਆਪਾਂ 12:30 ਚਲੇ ਗਏ ਸੀਗੇ। ਤੇ ਫੇਰ ਜੀ ਜਦੋਂ ਗੁਰਦੁਆਰਾ ਸਾਹਿਬ ਵਿਖੇ ਚਾਹ ਲੈ ਕੇ ਜਾਵਾਂਗੇ ਤੇ ਨਾਲ ਪਕੌੜੇ ਲੈ ਕੇ ਜਾਵਾਂਗੇ, ਉਦੋਂ ਉਹਨਾਂ ਨੂੰ ਉਠਾਵਾਂਗੇ ਆਪਾਂ, ਤੇ ਕਿਉਂਕਿ ਉਦੋਂ ਵਰਤਾਉਣ ਦੀ ਲੋੜ ਪੈਣੀ ਆ। ਜੋਗੇ ਭਾਜੀ, ਗੁੱਡ ਮਾਰਨਿੰਗ। ਜੋਗਾ ਭਾਜੀ।
ਗੁੱਡ ਮਾਰਨਿੰਗ ਜੀ।
ਇਹ ਵੀ ਉੱਠ ਚੁੱਕੇ ਆ ਜੀ। ਉੱਧਰ ਚਾਹ ਹੋ ਗਈ ਆ ਤਿਆਰ, ਤੇ ਹੁਣ ਪਕੌੜੇ ਗਰਮ ਕਰਕੇ ਜੀ ਵਧਾਂਗੇ ਗੁਰਦੁਆਰਾ ਸਾਹਿਬ ਵੱਲ ਨੂੰ ਆਪਾਂ। आप क्या कर रहे हो यहाँ? चिक्कड़ मत कर देना भैया।
ਲਿਆਓ ਆਲੂ, ਲਿਆਓ ਆਲੂ।
ਲਓ ਜੀ, ਚਾਹ ਪਕੌੜੇ ਹੋ ਗਏ ਕਹਿੰਦੇ ਰੈਡੀ, ਤੇ ਚੱਲੇ ਆ ਗੁਰਦੁਆਰਾ ਸਾਹਿਬ ਲੈ ਕੇ। ਤੇ ਪਿੱਛੇ ਮੁੰਡੇ ਬਰਤਨ ਲੈ ਕੇ ਆ ਰਹੇ, ਦੋ ਕੇਤਲੀਆਂ ਅੱਗੇ ਚਾਹ ਦੀਆਂ ਤੇ ਮੇਰੇ ਕੋਲ ਦੋ ਬਾਲਟੀਆਂ ਪਕੌੜਿਆਂ ਦੀਆਂ।
ਦੋਸਤੋ, ਗੁਰਦੁਆਰਾ ਸਾਹਿਬ ਵਿਖੇ ਹੋ ਗਈ ਹੈ ਜੀ ਸਮਾਪਤੀ ਤੇ ਆਖ ਸੁਖਮਨੀ ਸਾਹਿਬ ਜੀ ਦਾ ਪਾਠ ਸਮਾਪਤ ਹੋਣ ਤੋਂ ਬਾਅਦ ਅਰਦਾਸ ਹੋਣ ਉਪਰੰਤ ਤੇ ਚਾਹ ਪਕੌੜਿਆਂ ਦਾ ਲੰਗਰ ਤੇ ਫਲ ਫਰੂਟ ਦਾ ਲੰਗਰ, ਉਹ ਵੀ ਕਿਸੇ ਸੰਗਤ ਵੱਲੋਂ ਸੀਗਾ ਤੇ ਉਹ ਸੰਪੂਰਨ ਹੋ ਗਿਆ ਜੀ। ਹੁਣ ਆਪਾਂ ਪਾਰਕ ਦੇ ਵਿੱਚ ਜਾ ਕੇ ਤੇ ਉੱਥੇ ਹੁਣ ਪੂਰਾ ਦਿਨ ਸੇਵਾਵਾਂ ਲਗਾਤਾਰ ਦੇਵਾਂਗੇ ਤੇ ਕੁਛ ਆਪਣੇ ਮੁੰਡੇ ਉੱਥੇ ਡਟੇ ਹੋਏ ਆ, ਨਾਲ ਹਲਵਾਈ ਲੱਗੇ ਹੋਏ ਆ ਤੇ ਆਪਾਂ ਵੀ ਹੁਣ ਸਿੱਧੇ ਉੱਥੇ ਜਾ ਕੇ ਸੇਵਾ ਤੇ ਲੱਗ ਜਾਵਾਂਗੇ।
ਲਓ ਵੀ ਮਿੱਤਰੋ, ਇੱਧਰ ਕੰਮ ਚੱਲ ਪਿਆ ਅੱਜ ਆਪਣਾ ਲੰਗਰ ਦਾ ਤੇ ਬਾਹਰ ਸੇਵਾਦਾਰ ਲੱਗੇ ਹੋਏ ਆ ਸੜਕ ਤੇ ਵਰਤਾਉਣ। ਤੇ ਆਹ ਲਖਵਿੰਦਰ ਭਾਈ ਕਾਰ ਵਾਸ਼ ਵਾਲੇ, ਇਹਨਾਂ ਨੂੰ ਡਿਊਟੀ ਦਿੱਤੀ ਹੋਈ ਮਾਈਕ ਦੀ ਹਾਂ, ਹਰ ਸਾਲ।
ਹਰ ਸਾਲ।
ਤੇ ਆ ਇੱਧਰ
ਗਰਮਾ ਗਰਮ ਚਾਹ ਪਕੌੜਾ ਛਕ ਕੇ ਵਾਹਿਗੁਰੂ ਜੀ, ਲਾਲੋ ਗੱਡੀ ਸਾਈਡ ਤੇ, ਲੰਗਰ ਛਕੋ ਬੈਠ ਕੇ।
ਤੇ ਇੱਧਰ ਵੀ ਹੁਣ ਲਖਵਿੰਦਰ ਭਾਈ ਦੱਸੂਗੇ ਆਪਾਂ ਨੂੰ ਅੱਜ ਦੇ ਪ੍ਰੋਗਰਾਮ ਬਾਰੇ, ਤੇ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਇਹ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਲੰਗਰ ਲਗਾਇਆ ਗਿਆ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਚੱਲ ਰਿਹਾ ਹੈ ਵਧੀਆ। ਸੰਗਤਾਂ ਧੂਮ-ਧਾਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗਰਮ ਚਾਹ ਪਕੌੜੇ ਛਕ ਕੇ ਵੀਰ ਦੀ ਗੱਡੀ ਲਾਓ ਸਾਈਡ ਤੇ, ਲੰਗਰ ਛਕੋ ਬੈਠ ਕੇ। ਪਕੌੜੇ ਛਕ ਕੇ ਵਾਹਿਗੁਰੂ ਜੀ।
ਓ ਜਾਂਦਾ ਬਾਜ ਕਹਿੰਦੇ ਹਵਾ ਨਾਲ ਗੱਲਾਂ ਕਰਦਾ। ਹੈਂ?
ਹਾਂਜੀ ਭਾਜੀ।
ਸੋ ਸੰਗਤ ਜੀ ਤੇ ਸਾਰੇ ਵੀਰ ਵੱਧ ਚੜ੍ਹ ਕੇ ਲੰਗਰ ਦੇ ਵਿੱਚ, ਲੰਗਰ ਦੀ ਸੇਵਾ ਦੇ ਵਿੱਚ ਆਪਣਾ ਆਪਣਾ ਹਿੱਸਾ ਪਾ ਰਹੇ ਆ। ਤੇ ਕੁਛ ਨੌਜਵਾਨ ਬਾਹਰ ਰੋਡ ਤੇ ਸੇਵਾ ਕਰ ਰਹੇ ਆ, ਜਿਹੜੀਆਂ ਸੰਗਤਾਂ ਕੋਲ ਟਾਈਮ ਨਹੀਂ ਹੈਗਾ ਅੰਦਰ ਲੰਗਰ ਬੈਠ ਕੇ ਛਕਣ ਦਾ, ਤੇ ਉਹਨਾਂ ਨੂੰ ਬਾਹਰ ਹੀ ਲੰਗਰ ਮੁਹੱਈਆ ਕਰਾਇਆ ਜਾ ਰਿਹਾ। ਤੇ ਜਿਹੜੀਆਂ ਸੰਗਤਾਂ ਕੋਲ ਟਾਈਮ ਹੈਗਾ ਆ ਜਾਂ ਸਮਾਂ ਕੱਢ ਕੇ ਆ ਰਹੀਆਂ ਲੰਗਰ ਛਕਣ ਨੂੰ, ਤੇ ਉਹਨਾਂ ਨੂੰ ਅੰਦਰ ਬੜੇ ਪਿਆਰ ਨਾਲ ਸਾਫ਼ ਸੁਥਰੀ ਜਗ੍ਹਾ ਤੇ ਬਿਠਾ ਕੇ ਲੰਗਰ ਛਕਾਇਆ ਜਾ ਰਿਹਾ। ਤੇ ਇੱਥੇ ਵੀ ਕੁਝ ਨੌਜਵਾਨ ਜਿਹੜੇ ਆ ਵੀ ਸੇਵਾ ਕਰਦੇ ਤੁਸੀਂ ਦੇਖ ਰਹੇ ਆ। ਤੇ ਕੁਝ ਨੌਜਵਾਨ ਜਿੱਥੇ ਹਲਵਾਈ ਪਕੌੜੇ ਤਿਆਰ ਕਰ ਰਹੇ ਆ ਤੇ ਜਾਂ ਸਬਜ਼ੀਆਂ ਤਿਆਰ ਕਰ ਰਹੇ ਆ ਤੇ ਕੁਛ ਨੌਜਵਾਨ ਉੱਥੇ ਆਪਣੀ ਸੇਵਾ ਜਿਹੜੀ ਕਰ ਰਹੇ ਆ। ਤੇ ਹਰ ਇੱਕ ਨੌਜਵਾਨ ਦੇ ਹਿੱਸੇ ਕੋਈ ਨਾ ਕੋਈ ਸੇਵਾ ਆਈ ਹੋਈ ਆ ਤੇ ਉਹ ਬਖੂਬੀ ਆਪਣੀ ਸੇਵਾ ਕਰੀ ਜਾ ਰਿਹਾ। ਤੇ ਜੁੜੇ ਰਹੋ ਜੀ ਵੀਡੀਓ ਦੇ ਐਂਡ ਤੱਕ ਤੇ ਪੂਰੀ ਵੀਡੀਓ ਦੇਖ ਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ।
ਜੋਗੇ ਭਾਜੀ, ਇਹ ਕੀ ਆ?
ਇਹ ਸਵੀਟ ਕੋਰਨ।
ਸਵੀਟ ਕੋਰਨ। ਇਹ ਕਾਹ ਚ ਪਾਉਣੇ ਆ?
ਮਿਕਸ ਸਬਜ਼ੀ ਚ। ਫਿਲਹਾਲ ਤੇ ਮਿਕਸ ਸਬਜ਼ੀ ਹੈ, ਬਾਕੀ ਤੁਹਾਡੇ ਪਤਾ ਨਹੀਂ ਕਿਆ ਜੇ ਤੁਸੀਂ ਪਹਿਲਾਂ
ਕੋਈ ਪਤਾ ਨਹੀਂ ਕਿੱਚ ਪਵਾ ਦੇਣਾ।
ਕੜਾਹ ਚ ਨਾ ਪਾ ਦੀਂ ਭਰਾਵਾ।
ਨਹੀਂ, ਇਹ ਵੀ ਪਤਾ ਨਹੀਂ ਪਾਉਣ ਦਾ ਮੌਕਾ ਤੁਸੀਂ ਦਿੰਦੇ ਆ ਕਿ ਨਹੀਂ ਦਿੰਦੇ ਗਾ। ਇਹ ਖਾਧੇ ਜਾਣ ਮਸਾਲਾ ਪਾ ਕੇ। ਤੇ ਆਹ ਚਾਟ ਮਸਾਲਾ ਪਾ ਕੇ ਇੱਦਾਂ ਹੀ ਖਾ ਲਓ।
ਪਤਾ ਕੋਈ ਨਹੀਂ, ਮਸਾਲਾ ਲਾ ਕੇ ਤੁਸੀਂ ਇਹ ਖਾ ਸਕਦੇ ਆ। ਚਾਹੇ ਮਿਕਸ ਚ ਖਾ ਲਓ ਜਾਂ ਆਪ ਦਾ ਖਾ ਲਓ। ਕਿਉਂ ਜੀ?
ਸਹੀ ਆ।
ਇਹ ਆ ਜੀ ਸਾਡੇ ਪਿੰਡ ਦੇ ਬਜ਼ੁਰਗ ਤੇ ਇਹਨਾਂ ਦੇ ਆਸ਼ੀਰਵਾਦ ਸਦਕਾ ਤੇ ਪਿਆਰ ਸਦਕਾ ਲੰਗਰ ਵਿੱਚ ਸਾਨੂੰ ਸਹਿਯੋਗ ਮਿਲਿਆ ਤੇ ਪੂਰਾ ਦਿਨ ਇਹਨਾਂ ਨੇ ਸਾਡਾ ਉੱਥੇ ਸਾਥ ਦਿੱਤਾ। ਇਹਨਾਂ ਦਾ ਸਾਨੂੰ ਹੌਸਲਾ ਬਹੁਤ ਹੀ ਮਿਲਦਾ। ਧੰਨਵਾਦ।
ਆ ਜੋਗੇ, ਤੇਰੀ ਖੱਬੀ ਬਾਂਹ ਆ ਨਾ। ਇਹ ਦਾਲ ਮਾਰਦੀ ਵਾਲੇ।
ਆ ਮਟਰ ਮਸ਼ਰੂਮ ਖਾ।
ਲਿਆ ਬਈ।
ਜੋੜ ਲੈਣੀਆਂ ਬਾਅਦ ਚ।
ਵਾਹ ਮੁੰਡਿਆ। ਨਹੀਂ, ਨਹੀਂ। ਆ ਇੱਧਰ ਨੂੰ।
ਉਹ ਮੇਰੇ ਤੋਂ ਨਹੀਂ ਪੈਣੇ, ਤੂੰ ਆ। ਕਰ ਜਾ ਯਾਰ, ਇਹਨੇ ਸੜ ਜਾਣਾ ਵਾ। ਤੂੰ ਨਾ ਆ ਦੇਖੀਂ ਕਿੱਦਾਂ ਪਤਾ।
ਆ ਦੇ। ਇੰਨਾ ਕੰਮ ਸੀਗਾ। ਹੁਣ ਪਾਸੇ ਕਰ ਲਾ।
ਤੇਲ ਨਹੀਂ ਨਿਕਲਿਆ ਤੁਹਾਡੇ ਤੋਂ?
ਨਿਕਲਿਆ ਨਹੀਂ।
ਨਹੀਂ ਓਏ, ਏਦਾਂ ਨਹੀਂ। ਕੀ ਕਰੀ ਜਾਂਦੇ ਓਏ? ਇਹ ਕਰੀ ਕੀ ਜਾਂਦੇ?
ਹੁਣ ਓਦਾਂ ਪਾਉਣੇ ਦੱਸ। ਨਹੀਂ, ਉਹ ਤੇਰੀ ਉਹ।
ਪਿੱਛੇ ਹੋਇਓ ਓਏ, ਉਹ ਪਾਸੇ ਹੋਇਆ ਭਰਾਵਾ।
ਹੌਲੀ ਹੌਲੀ ਕਰਕੇ। ਇੱਕ ਲੱਗ ਗਿਆ ਖਾਲਾ, ਇੱਕ ਹੱਥ।
ਉਹ ਸਾਰੇ ਲੈ ਲਵੇਟੇ ਚ। ਇਹ ਹਾਂ, ਇਹ ਚੱਕ ਉਹ ਫੇਰ।
ਚੱਕ ਲੈ। ਤੇਲ ਨਿਚੋੜ, ਨਿਚੋੜ, ਨਿਚੋੜ।
ਮਾਰ ਉਹ ਤੇ ਏਦਾਂ ਏਦਾਂ ਮਾਰ।
ਚੱਲ ਜਾਣ ਦੇ।
ਕਿਉਂ?
ਇਹ ਵੀਡੀਓ ਸਾਰਾ ਦੇ।
ਗੱਭਰੂ ਲਾਹ ਲਾਹ ਸਿੱਟਦਾ ਕਹਿੰਦੇ।
ਸਾਗਰ, ਸਾਗਰ, ਤੂੰ ਤਾਂ ਢੱਕਣ ਚੱਕ ਕੇ ਲੱਗ ਗਿਆ ਭਾਈ।
ਭਾਜੀ, ਤੁਸੀਂ ਹੈ ਹੀ ਸਹੀ ਆ। ਇਹ ਆ ਜੀ ਪਵਨ ਕੈਟਰ। ਓਏ ਓ ਜੋਤ, ਇਹ ਆ ਜੀ ਪਵਨ ਕੈਟਰ, ਨਾਲੇ ਆੜਤੀ ਆ। ਤੇ ਪਹਿਲਾਂ ਤੁਸੀਂ ਇਹਨਾਂ ਦੇ ਫਸਲ ਸਿੱਟਣੀ ਆ ਹੈ, ਤੇ ਫਿਰ ਤੁਸੀਂ ਇਹਨਾਂ ਕੈਟਰਿੰਗ ਬੁੱਕ ਕਰਨੀ ਆ। ਇਹਨਾਂ ਨੇ ਪੈਸੇ ਫਸਲ ਚੋਂ ਕੱਟ ਲੈਣੇ ਆ।
ਹਾਂ, ਪੈਸੇ ਉੱਥੋਂ ਕੱਢਣੇ ਕੱਢਣੇ।
ਆਪਦੀ
ਟੈਕਨੀਕ ਸਹੀ ਲੱਗੀ ਤੁਹਾਨੂੰ?
ਸਹੀ ਆ, ਸਹੀ ਆ।
ਫੇਲ ਕਰਦਾ ਜੋਗਾ।
ਜੋਗੇ, ਸੰਨਿਆਸ ਲੈ ਲਾ ਓਏ।
ਬੰਦੇ ਦੁਕਾਨ ਖੋਲਣ ਲੱਗੇ ਆ।
ਜੋਗੇ, ਸੰਨਿਆਸ ਲੈ ਲਾ।
ਅਗਲੇ ਸਾਲ ਤੋਂ ਜੋਗਾ।
ਓਏ, ਉਹ ਸੰਨਿਆਸ ਲੈ ਲਾ ਤੂੰ ਹੁਣ।
ਦੁਕਾਨ ਖੋਲਣ ਲੱਗਾ, ਤੇਰੀ ਦੁਕਾਨ ਸਾਹਮਣੇ ਆ।
ਤੇਰੇ ਸਾਹਮਣੇ ਖੋਲਣੀ ਆ।
ਉਹ ਨਹੀਂ, ਇੱਥੇ ਖੋਲੋ ਜਿੱਥੋਂ ਕੈਮਰੇ ਵਾਲਾ ਸੀ।
ਤੇਰੇ ਸਾਹਮਣੇ।
ਉਹ ਟਰੈਕਟਰ ਦੀ ਖਾਲੀ ਹੋਈ ਆ, ਉੱਥੇ ਖੋਲ ਲੋ।
ਦੋਸਤੋ, ਸ਼ਾਮ 6 ਵਜੇ ਦਾ, 6:15 ਵਜੇ ਦਾ ਸਮਾਂ ਜੀ, ਤੇ ਬਰਸਾਤਾਂ ਕਹਿੰਦੇ ਹੋ ਗਈਆਂ ਸ਼ੁਰੂ, ਤੇ ਸੰਗਤ ਕੁਛ ਜਿਹੜੀ ਖੜੀ ਸੀ ਘਰਾਂ ਨੂੰ ਚਲੇ ਗਈ, ਤੇ ਕੁਛ ਸੰਗਤ ਅੰਦਰ ਹਾਲ ਵਿੱਚ ਵੜ ਕੇ ਬੈਠ ਗਈ ਜੀ। ਤੇ ਪਰ ਟੈਂਟ ਥੱਲੇ ਲੰਗਰ ਫੇਰ ਵੀ ਅਜੇ ਚੱਲ ਰਿਹਾ, ਤੇ ਹਲਕੀ ਹਲਕੀ ਵਾਛੜ ਬੂੰਦਾਬਾਂਦੀ ਚੱਲੀ ਜਾ ਰਹੀ ਆ। ਹਾਂਜੀ, ਤੇ ਵਰਦੇ ਮੀਂਹ ਵਿੱਚ ਲੰਗਰ ਛਕਿਆ ਜਾ ਰਿਹਾ ਜੀ, ਤੇ ਬਿਜਲੀ ਵਾਲੇ ਨੇ ਵੀ ਕਹਿੰਦੇ ਬਿਜਲੀ ਦਾ ਕੱਟ ਲਾਤਾ।
ਪ੍ਰਸ਼ਾਦਾ ਜੀ।
ਥੋੜੀ ਦੇਰ ਤੱਕ ਆ ਜਾਣੀ ਆ।
ਹਾਂ, ਆਇਆ ਨਹੀਂ ਆ, ਚਲੋ।
ਟੈਨਸ਼ਨ ਨਾ ਲਓ ਕਿਸੇ ਗੱਲ ਦੀ।
ਕੋਈ ਨਹੀਂ।
ਸਬਜੀ।
ਵਲੌਗ ਬਣਾਉਣ ਲੱਗ ਪਿਆ।
ਹਾਂਜੀ, ਸ਼ਾਬਾਸ਼ ਸ਼ਾਬਾਸ਼, ਖੇਡ ਦੋ ਮੁੰਡਿਓ।
ਆਹੋ, ਸਹੀ ਗੱਲ।
ਕਿਹੜਾ?
ਭਗਵੰਤ ਮਾਨ ਕਹਿੰਦਾ ਕੋਈ ਗੱਲ ਨਹੀਂ।
ਇਹਨੂੰ ਉਹ ਨਸ਼ਾ ਛਡਾਊ ਕੇਂਦਰ 'ਚ ਛੱਡ ਕੇ ਆਉਣਾ ਸਵੇਰੇ। ਨਹੀਂ, ਸਹੀ ਆ। ਇਹ ਆ।
ਬਾਜ ਨਾ ਧੱਕ, ਬਾਜ ਨਾ, ਬਾਜ ਨਾ ਧੱਕ।
ਓਏ ਸ਼ਾਬਾਸ਼। ਓਏ ਸ਼ਾਬਾਸ਼। ਸੰਗਤ ਜੀ, ਅੱਜ ਸੀਗਾ ਲੰਗਰ ਦਾ ਦੂਸਰਾ ਦਿਨ ਤੇ ਸਮਾਪਤੀ ਹੋ ਚੁੱਕੀ ਹੈ ਜੀ। ਤੇ ਸਾਰੇ ਜਿੰਨੇ ਵੀਰ ਖੜੇ ਆ ਤੇ ਵੱਧ ਚੜ੍ਹ ਕੇ ਹਰ ਇੱਕ ਨੇ ਸੇਵਾ ਦੇ ਵਿੱਚ ਹਿੱਸਾ ਪਾਇਆ। ਤੇ ਦੇਖ ਰਹੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਤੋਂ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੇ ਆਪਾਂ ਵੀਡੀਓ ਦੀ ਜਿਹੜੀ ਸਮਾਪਤੀ ਹੈ ਜੈਕਾਰੇ ਨਾਲ ਕਰਾਂਗੇ ਤੇ ਸਾਰਿਆਂ ਨੇ ਗੱਜ ਵੱਜ ਕੇ ਸਾਥ ਦੇਣਾ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।